श्री अमरनाथ बर्फानी सेवा दल के सदस्य बिक्की सूरी और योगेश कुमार ने उत्तर प्रदेश के प्रयागराज में चल रहे महाकुंभ में करीब साठ श्रद्धालुओं की एक बस को रवाना किया पंडित अनूप शर्मा ने पूजा अर्चना की और इसके बाद बस को कांग्रेस पार्टी ओबीसी चेयरमैन और एमसी गुलशन राय बॉबी और एमसी प्रवीण कुमारी ने हरी झंडी दिखाकर इसे रवाना किया इससे पहले भी श्री अमरनाथ बर्फानी सेवा दल दो बसों का जत्था भेज चुका है उन्होंने आगे कहा कि 140 साल के बाद महाकुंभ का यह दिन आता है और इस महाकुंभ में जो व्यक्ति सच्चे मन से भगवान की पूजा अर्चना करता है उसकी मनोकामनाएं जरूर पूरी होती है आज रवाना हुई है कितने कितने पर जानी है बोलिए शंकर भगवान की ਅੱਜ ਮिक्की ਸੂਰੀ ਜੀ ਦੀ ਅਧਿਐਕਸ਼ਤਾ ਦੇ ਵਿੱਚ ਇੱਕ ਜਥਾ ਸ਼੍ਰੀ ਪ੍ਰਿਆगराज धाम ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ ਸਭ ਤੋਂ ਪਹਿਲਾਂ ਇਹ ਸ਼੍ਰੀ ਧਾਮ ਅਯੁੱਧਿਆ ਤੋਂ ਬਾਅਦ ਕਾਸ਼ੀ ਵਿਸ਼ਨਾਤ ਤੇ ਪ੍ਰਿਆगराज ਹੁੰਦਾ ਹੋਇਆ ਅੰਤ ਦੇ ਵਿੱਚ ਬਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਆਪਣਾ ਦਰਸ਼ਨ ਕਰਵਾਵੇਗਾ ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਹੈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰਣ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੋ ਬਸਾਂ ਗਈਆਂ ਸੀ ਤੇ ਹੋਰ ਵੀ ਬਹੁਤ ਸਾਰੇ ਸ਼ਹਿਰਦਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ ਬੜੇ ਭਾਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਵੱਧ ਕਿਨਵਾ ਜਥਾ ਕਿਨਵਾ ਜਥਾ ਕਿਹੜੀ ਸੰਤਾਵਾਂ ਵੱਲ ਜਾ ਰਿਹਾ ਹੈ ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾਦਲ ਵੱਲੋਂ ਅੱਜ ਤੀਜੀ ਬੱਸ ਲਗਭਗ 60 ਯਾਤਰੀ ਜਿੱਥੇ ਜਾ ਰਹੇ ਨੇ ਠੀਕ ਹੈ ਆਯੋਜਿਤ ਹੋ ਰਿਹਾ ਹੈ ਤੇ ਕਿਹੜੇ ਕਿਹੜੇ ਲੋਕੋ ਦਾ ਖਾਣਾ ਹੈ ਸਾਡੀ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਅਰੰਧ ਔਰ ਮੰਡੀ ਗਵਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ ਮਹਾਕੁੰਭ ਮ स्नान ਕਰਨ ਲਈ ਯਾਤਰਾ ਜੁਮਾਨਾ ਹੋ ਰਹੀ ਹੈ ਇਸ ਵਿੱਚ ਅਸੀਂ ਅਯੁੱਧਿਆ ਜੀ ਸਾਸ਼ੀ ਵਿਸ਼ਵਨਾਥ ਜੀ ਔਰ ਪ੍ਰਯਾਗਰਾਜ ਜੀ ਤੋਂ ਬਾਅਦ ਬ੍ਰਿੰਦావਨ ਦੇ ਦਰਸ਼ਨ ਕਰਨ ਕਰਾਂਗੇ 144 ਸਾਲ ਬਾਅਦ ਆਇਆ ਹੈ ਜਣਾ ਇਸ ਦਾ ਸੁਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ ਇਸ ਦਾ ਸੰਸਰਾਨ ਨਿਵਾਸੀ ਗਵਿੰਦਗੜ੍ਹ ਵਾਸੀ ਪੂਰਾ ਇਸ ਦਾ ਲਾਭ ਉਠਾ ਰਹੇ ਨੇ